अरे वो इनोवा वाला मोबाइल चलाता हुआ है।
उसको छोड़ो। कोई बात नहीं, कोई बात नहीं, कोई बात नहीं।
आगे गई है रानी।
ਨਹੀਂ, ਉਹ ਦੁਕਾਨ ਤੇ ਲਿਖਾ ਦੋ।
ਤੁਹਾਡੀ ਗੱਡੀ ਕੀ ਨਾ ਉਹ ਲੈ
ਹੈਗੀ ਆ ਨਾਲ? ਹਾਂ, ਇੱਕ ਗੱਡੀ ਹੋਰ ਹੈਗੀ ਇਹਨਾਂ ਦੀ।
ਇਨੋਵਾ ਵਾਲਾ ਕਿਹੜੀ ਆ? ਦੂਜੀ ਗੱਡੀ ਕਿਹੜੀ ਆ ਬਾਈ ਇਹ ਚ ਵੱਜੇ?
ਯਾਰ ਪਤਾ ਨਹੀਂ ਯਾਰ, ਅਸੀਂ ਤਾਂ ਬਾਹਰ ਜਾ।
गाड़ी किसकी है? ਹੋਈ ਆ ਇੱਕ ਪਲਟ ਕੇ ਗਈ ਆ ਗੱਡੀ ਇਹਨੂੰ।
ਟੱਪੇ ਖਾਂਦੀ ਗਈ ਆ ਟੱਪੇ। ਆਹੋ, ਸਾਈਡ ਮਾਰੀ ਏਦਾਂ, ਸਾਈਡ ਮਾਰ ਕੇ ਗੱਡੀ ਭੈਣ ਏਦਾਂ ਗੋਲੀ ਨਹੀਂ ਚੱਲੀ ਹੁੰਦੀ।
ਬਾਹਰ ਕੱਢ ਲਓ, ਬਾਹਰ ਕੱਢ ਲਓ।
ਫੈਮਿਲੀ ਨਾਲ। ਭਲਵਾਨ।
ਆ ਭਰਾ, ਆ ਜਾ ਤੂੰ ਦੇ ਦੇ। ਉਹ ਮੁੰਡੇ ਨੂੰ ਆਵਾਜ਼ ਮਾਰ ਇੱਥੇ, ਇੱਕ ਮੁੰਡੇ ਨੂੰ ਆਵਾਜ਼ ਮਾਰ।
ਜਿਹੜੇ ਬੰਦੇ ਇਹਨਾਂ ਦੇ ਹੈਗੇ ਆ ਨਾ ਭਾਜੀ, ਉਹਨਾਂ ਨੂੰ ਹੈਗੇ ਇਹਨਾਂ ਦਾ ਹੈਲੋ ਸਮਾਨ ਪਿਆ ਹੋਵੇ ਚਕਵਾ ਚੱਕੀ। ਪਾਣੀ ਬੋਤਲ ਯਾਰ, ਪਾਣੀ ਬੋਤਲ।
Gorayaਓ ਦੇ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਕਈ ਲੋਕ ਜ਼ਖਮੀ ਹੋਏ ਆ। ਇੱਕ ਯੂਪੀ ਨੰਬਰ ਗੱਡੀ ਹੈ ਤੇ ਇੱਕ ਦਿੱਲੀ ਨੰਬਰ ਗੱਡੀ ਜਿਹੜੀ ਹੈ ਦੱਸੀ ਜਾ ਰਹੀ ਹੈ, ਜਿਹੜੀ ਗੱਡੀਆਂ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਗੱਡੀ ਦੇ ਹਾਲਾਤ ਦਿਖਾ ਦਈਏ ਪਹਿਲਾਂ ਤੁਹਾਨੂੰ। ਕਾਲੇ ਰੰਗ ਦੀ ਕੀ ਹੈ ਗੱਡੀ, ਤੁਸੀਂ ਦੇਖ ਸਕਦੇ ਹੋ ਕਈ ਪਲਟੀਆਂ ਖਾਂਦੇ ਹੋਏ ਜਿਹੜੀ ਹੈ ਇਹ ਇੱਧਰ ਉਲਟੀ ਹੋਈ ਸੀਗੀ, ਪੁੱਠੀ ਹੋਈ ਸੀਗੀ, ਜਿਹਨੂੰ ਲੋਕਾਂ ਨੇ ਸਿੱਧੇ ਕਰਕੇ ਇਹਦੇ ਵਿੱਚ ਜਿਹੜੇ ਲੋਕ ਸਵਾਰ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਹੈ, ਜਿਹੜੇ ਹੁਣ ਹਸਪਤਾਲ ਵਿੱਚ ਜੇਰੇ ਇਲਾਜ ਹੈ। ਗੱਡੀ ਦਾ ਤੁਹਾਨੂੰ ਦਿਖਾ ਦਈਏ, ਜਿਹੜੇ ਦੱਸੇ ਜਾ ਰਹੇ ਪਿੱਛੋਂ ਹਿੱਟ ਕੀਤੀ ਹੈ ਇਨੋਵਾ ਗੱਡੀ ਨੇ, ਇਸ ਕੀਆ ਗੱਡੀ ਨੂੰ ਹਿੱਟ ਕੀਤਾ ਹੈ ਤੇ ਉਹ ਜਿਹੜੀ ਰੇਲਿੰਗ ਤੋੜਦੀ ਹੋਈ ਇਹ ਫੁੱਟਪਾਥ ਕ੍ਰਾਸ ਕਰਕੇ ਜਿਹੜੀ ਹੈ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਿਹੜੀ ਆਈ ਹੈ ਤੇ ਗੱਡੀ ਟੋਟਲ ਡੈਮੇਜ ਜਿਹੜੀ ਹੈ, ਦੇਖ ਸਕਦੇ ਹਾਂ ਹਾਲਾਤ ਗੱਡੀ ਤੋਂ ਕੀ ਬਣ ਗਏ ਆ ਗੱਡੀ ਦੇ ਹਾਲਾਤ। ਗੱਡੀ ਦੇ ਵਿੱਚ ਸਵਾਰ ਜਿਹੜੇ ਇੱਕ ਨੌਜਵਾਨ ਜਿਹੜਾ ਦੇਖ ਰਹੇ ਆ ਅਸੀਂ, ਕਾਲੇ ਰੰਗ ਦੀ ਜਿਹੜੇ ਟੀ-ਸ਼ਰਟ ਪਾਈ ਹੋਈ ਆ, ਉਹੀ ਦੱਸਦੇ ਪਏ ਆ ਕਿ ਸ਼ਾਇਦ ਇਹ ਗੱਡੀ ਨੂੰ ਜਿਹੜਾ ਚਲਾ ਰਿਹਾ ਸੀਗਾ, ਪਰ ਉਹ ਉਸ ਦੇ ਹਾਲਾਤ ਜਿਹੜੇ ਠੀਕ ਨਜ਼ਰ ਆ ਰਹੇ ਆ। ਮੌਕੇ ਤੇ ਮੌਜੂਦ ਨੇ ਸਾਡੇ ਨਾਲ ਕੌਂਸਲਰ ਸਾਹਿਬ, ਇਹਨਾਂ ਨੂੰ ਪੁੱਛ ਲੈਂਦੇ ਆ। ਜਸਵੀਰ ਜੀ, ਗੱਡੀ ਦੇ ਹਾਲਾਤ ਦੇਖ ਕੇ ਤਾਂ ਇਦਾਂ ਲੱਗਦਾ ਕਿ ਕਾਫੀ ਭਿਆਨਕ ਜਿਹੜਾ ਇਹ ਹਾਦਸਾ ਵਾਪਰਿਆ ਹੈ। ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਹੈ?
ਅੱਜ ਅਸੀਂ HDFC bank ਦੇ ਕੋਲ ਸਾਡੇ ਕੁੰਦੀ ਪਰਿਵਾਰ ਹੈ, ਮੈਂ ਉਹਨਾਂ ਦੇ ਕੋਲ ਖੜਾ ਸੀ ਕਿ ਦੋ ਗੱਡੀਆਂ ਹਾਈਵੇ ਤੋਂ, ਇੱਕ ਇਨੋਵਾ, ਦੂਸਰੀ ਕੀਆ ਦੀ ਗੱਡੀ। ਇਨੋਵਾ ਨੇ ਕੀਆ ਦੀ ਗੱਡੀ ਨੂੰ ਪਿੱਛੋਂ ਹਿੱਟ ਕੀਤਾ। ਹਿੱਟ ਕਰਨ ਤੋਂ ਬਾਅਦ ਉਹ ਡਿਵਾਈਡਰ ਟੱਪ ਕੇ ਤੋੜਦੀ ਹੋਈ ਦੂਸਰੀ ਸਾਈਡ ਤੇ ਪੰਜ ਤੋਂ ਸੱਤ ਬਾਜੀਆਂ ਖਾ ਕੇ ਦੂਸਰੇ ਪਾਸੇ ਆ ਕੇ ਡਿੱਗੀ। ਮੌਕੇ ਤੇ ਜਾ ਕੇ ਜਦੋਂ ਗੱਡੀ ਦੇ ਚਾਰੇ ਟਾਇਰ ਉੱਪਰ ਸੀ, ਉਸ ਵੇਲੇ ਲੋਕ ਬਹੁਤ ਇੱਥੇ ਮੌਜੂਦ ਸਨ। ਉਹਨਾਂ ਦੀ ਸਹਾਇਤਾ ਦੇ ਨਾਲ ਫਟਾਫਟ ਤਾਕੀਆਂ ਖੋਲ੍ਹ ਕੇ, ਜਿਸ ਦੇ ਵਿੱਚ ਕਿ ਪੰਜ ਬੰਦੇ ਸਵਾਰ ਸੀ, ਇੱਕ ਡਰਾਈਵਰ ਚਲਾ ਰਿਹਾ ਸੀ, ਨਾਲ ਤਿੰਨ ਲੇਡੀਜ਼ ਤੇ ਨਾਲ ਮੋਹਰੇ ਇੱਕ ਬੰਦਾ ਹੋਰ ਬੈਠਾ ਸੀ। ਇਸ ਦੇ ਵਿੱਚ ਚਾਰ ਬੰਦੇ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਮੌਕੇ ਤੇ ਪ੍ਰਾਈਵੇਟ ਗੱਡੀ ਰਾਹੀਂ ਹੀ ਹਸਪੀਟਲ ਭੇਜ ਦਿੱਤਾ ਗਿਆ। ਤੁਸੀਂ ਦੇਖੋ, ਇੰਨਾ ਭਿਆਨਕ ਹਾਦਸਾ ਸੀ, ਗੱਡੀ ਕਾਫੀ ਉੱਪਰ ਨੂੰ ਉਛਲ ਕੇ ਪੰਜ ਸੱਤ ਬਾਜੀਆਂ ਖਾਂਦੀ ਹੋਈ ਇਸ ਪਾਸੇ ਆ ਕੇ ਡਿੱਗ ਪਈ ਆ।
ਤੇ ਜਿਹੜੀ ਇਨੋਵਾ ਹੈ, ਇਨੋਵਾ ਸਵਾਰ, ਉਹਦੇ ਵਿੱਚ ਕਿੰਨੇ ਕੁ ਲੋਕ ਸਵਾਰ ਸੀ?
ਇਨੋਵਾ ਸਵਾਰ ਦੇ ਵਿੱਚ ਇੱਕੋ ਹੀ ਮੁੰਡਾ, ਉਹ ਉੱਥੇ ਹੀ ਖੜਾ ਵਾ ਤੇ ਉਹ ਕਹਿੰਦਾ ਮੈਂ ਥੋੜਾ ਜਿਹਾ ਥੱਲੇ ਨੂੰ ਦੇਖਿਆ ਤੇ ਜਦ ਤੱਕ ਗੱਡੀ ਵਿੱਚ ਲੱਗ ਗਈ ਸੀ, ਜੋ ਉਹ ਕਹਿ ਰਿਹਾ ਉਹਦੇ ਕਹਿਣ ਮੁਤਾਬਕ।
ਮਤਲਬ ਦੋਨੇ ਗੱਡੀਆਂ ਦੀ ਸਪੀਡ ਹੋ ਸਕਦੀ ਹੈ?
ਦੋਨੇ ਗੱਡੀਆਂ ਦੀ ਸਪੀਡ ਸੀ, ਦੋਨੇ ਗੱਡੀਆਂ ਦੀ ਸਪੀਡ ਸੀ, ਜਿਸ ਕਾਰਨ ਇੰਨਾ ਭਿਆਨਕ ਹਾਦਸਾ ਇਹ ਹੋਇਆ।
ਜਾਨੀ ਨੁਕਸਾਨ ਤੋਂ ਬਚਾਇਆ?
ਫਿਲਹਾਲ ਤਾਂ ਜਾਨੀ ਨੁਕਸਾਨ ਤੋਂ ਬਚਾਅ ਆ, ਬਟ ਹਸਪੀਟਲ ਗਏ ਆ। ਦੇਖੋ ਹੁਣ ਉੱਥੇ ਜੇ ਕਿਸੇ ਦੇ ਜ਼ਿਆਦਾ ਸੱਟ, ਪਰਮਾਤਮਾ ਭਲੀ ਕਰੇ, ਸਭ ਤੰਦਰੁਸਤ ਆਪਣੇ ਘਰਾਂ ਨੂੰ ਜਾਣ। ਅਸੀਂ ਤਾਂ ਇਹੀ ਪਰਮਾਤਮਾ ਤੋਂ ਭਲੀ ਮੰਗਦੇ ਹਾਂ ਜੀ।
ਜਿਹੜੀ ਸੱਟਾਂ ਕਿਹਦੇ ਆਈਆਂ? ਲੇਡੀ ਦੇ ਸੱਟਾਂ ਆਈਆਂ, ਕਿਹਦੇ ਆਈਆਂ?
ਸੱਟਾਂ ਇੱਕ ਲੇਡੀਜ਼ ਆ ਜਿਹਦੇ ਉਹਦੇ ਜ਼ਿਆਦਾ ਸੱਟ ਆ, ਬਾਕੀ ਤਾਂ ਨਾਰਮਲ ਹੀ ਹੈ, ਇੱਕ ਲੇਡੀਜ਼ ਦੇ ਜ਼ਿਆਦਾ ਸੱਟ ਲੱਗੀ ਆ। ਉਹ ਕੀਆ ਗੱਡੀ ਸਵਾਰ ਸੀ ਜਿਹੜੀ ਕਿ ਆਗਰੇ ਤੋਂ ਆ।
ਅੱਛਾ, ਇਹ ਆਂਦੇ ਕਿੱਥੋਂ ਸੀ, ਪਤਾ ਲੱਗਾ ਕਿੱਧਰੋਂ ਆ
ਕਹਿੰਦੇ ਜਲੰਧਰ ਤੋਂ ਆਗਰੇ ਜਾ ਰਹੇ ਸੀ। ਜਿਹੜਾ ਇਨੋਵੇ ਵਾਲਾ ਹੈਗਾ ਬੰਦਾ, ਉਹ ਬਟਾਲੇ ਤੋਂ ਦਿੱਲੀ ਜਾ ਰਿਹਾ ਸੀ।
ਅੱਛਾ।
ਹਾਂਜੀ ਹਾਂ, ਦੋਨੇ ਯੂਪੀ ਨੰਬਰ ਗੱਡੀਆਂ, ਦੋਨੇ ਯੂਪੀ ਨੰਬਰ ਗੱਡੀਆਂ।
ਪਰਿਵਾਰ ਨਹੀਂ, ਉਹ ਨਾਲ ਕਹਿੰਦੇ ਦਿੱਲੀ ਨੰਬਰ ਹੈ।
ਉਹ ਵੀ ਯੂਪੀ ਨੰਬਰ ਆ।
ਅੱਛਾ, ਉਹ ਅੱਛਾ।
ਦੋਨੇ ਗੱਡੀਆਂ ਯੂਪੀ ਨੰਬਰ ਆ। ਇਹ ਆਗਰੇ ਦੀ ਆ, ਉਹ ਦੱਸ ਰਿਹਾ ਕਿ ਮੈਂ ਦਿੱਲੀ ਤੋਂ ਆ। ਉਹ ਬਟਾਲੇ ਤੋਂ ਆ ਰਿਹਾ ਸੀ, ਇਹ ਜਲੰਧਰ ਤੋਂ ਆ ਰਿਹਾ ਸੀ।
ਅੱਛਾ, ਨੰਬਰ ਮਤਲਬ ਦੋਨਾਂ ਗੱਡੀਆਂ ਦੇ?
ਦੋਨੇ ਯੂਪੀ 80।
ਹਾਂ, ਅੱਛਾ, ਦੋਨੇ।
ਦੋਨੇ ਯੂਪੀ 80।
ਆਗਰਾ ਨੰਬਰ ਗੱਡੀਆਂ ਆ ਦੋਨੇ ਹੀ।
ਇਹ ਇਹਨਾਂ ਨੂੰ ਗੱਡੀ ਚਲਾ ਰਹੇ ਸੀ ਜਿਹੜੇ ਆ।
ਅੱਛਾ, ਤੇ ਇਹਨਾਂ ਨੂੰ ਪੁੱਛ ਲੈਂਦੇ ਕਿੱਥੋਂ ਆ ਰਹੇ ਸੀਗੇ। ਇਹ ਵੀ ਨਾਲ ਸੀਗੇ ਵਿੱਚ, ਕਾਰ ਸਵਾਰ ਸੀ?
ਦੂਸਰੀ ਕਾਰ।
ਅੱਛਾ।
ਇਹ ਚਲਾ ਰਹੇ ਸੀ ਕਾਰ ਇਹ ਵਾਲੀ।
कहाँ से आ रहे थे आप?
मैं जलंधर से आ रहा था सर जी।
तो फैमिली थी आपके बीच में?
पूरी फैमिली थी। ये गाड़ी वाला, मैंने इसको क्रॉस करी है 100 मीटर पहले, 95 पे अपनी गाड़ी थी मेरी। ये तब फ़ोन चला रहा था नीचे आँख देख के।
अच्छा।
मैं बस यहीं आगे आया हूँ अब 100 मीटर, ये पीछे से इतनी तेज़ आया, इसको पता ही नहीं है कितना एक्सीलेटर पे पैर गया और इसने आके धाड़ दी है, मेरी गाड़ी उधर से इधर आके पलट गई पूरी।
तो कौन कौन था गाड़ी में?
सब थे, मेरी पूरी फैमिली थी, पापा थे, मम्मी थी, ताई जी थी, चाची जी थी।
आप कहाँ आए थे?
मैं जलंधर आया था, आगरा जा रहा था वापस।
रिलेटिव के पास में आए?
हाँ जी, दीदी रहती हैं मेरी।
तो वो जो गाड़ी है वो भी आपके नोन है कोई, वो भी यूपी नंबर
नहीं है? वो यूपी नंबर है, मेरा नोन नहीं है।
अननोन बंदा है वो।
अननोन बंदा है, बट मैंने अपनी आंखों से देखा है, बंदा फ़ोन चला रहा है, यहाँ आके बोल रहा है कि नहीं, मैं तो बिल्कुल सीधा चला रहा था।
अब कैसे, ठीक है परिवार, ठीक है आपका सारा?
हाँ जी, अभी हॉस्पिटल ले गए हैं, देखते हैं हम।
ਉਹ ਗੱਡੀ ਦੂਸਰੀ ਵੀ ਦਿਖਾ ਦਈਏ, ਦੂਸਰੀ ਸਾਈਡ ਤੇ ਜਿਹੜਾ ਪੁਲਿਸ ਜਿਹੜਾ ਮੌਕੇ ਤੇ ਖੜੀ ਹੈ ਗੱਡੀ ਦੇ, ਤੇ ਉਹਨੂੰ ਹੁਣ ਥਾਣੇ ਲਿਜਾ ਰਹੇ ਆ ਜਿਹੜੀ ਗੱਡੀ ਨੂੰ। ਏਐਸਆਈ ਬਾਵਾ ਸਿੰਘ ਜਿਹੜਾ ਮੌਕੇ ਤੇ ਪਹੁੰਚੇ ਹੋਏ ਆ। ਉਹ ਗੱਡੀ ਜਿਹੜੀ ਆ ਉਹ ਵੀ ਯੂਪੀ ਨੰਬਰ ਜਿਹੜਾ 80 ਨੰਬਰ ਜਿਹੜੀ ਗੱਡੀ ਹੈ, ਯੂਪੀ 80, ਆਗਰੇ ਦੀ ਗੱਡੀਆਂ ਦੋਨੇ। ਜਿਵੇਂ ਨੌਜਵਾਨ ਦੱਸ ਰਿਹਾ ਸੀਗਾ ਕਿ ਫੋਨ ਤੇ ਸ਼ਾਇਦ ਉਹ ਲੱਗਾ ਹੋਇਆ ਸੀਗਾ ਇਨੋਵਾ ਵਾਲਾ, ਜਿਸ ਨੇ ਇਸ ਗੱਡੀ ਨੂੰ ਹਿੱਟ ਕੀਤਾ ਤੇ ਗੱਡੀ ਦੇ ਪਰਖੱਚੇ ਜਿਹੜੇ ਉੜ ਗਏ ਆ। ਗੱਡੀ ਟੋਟਲ ਡੈਮੇਜ ਜਿਹੜੀ ਹੈ ਕੀ ਹੈ ਗੱਡੀ ਜਿਹੜੀ ਹੋ ਗਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ। ਗਨੀਮਤ ਤਾਂ ਇਹ ਰਹੀ ਹੈ ਕਿ ਗੱਡੀ ਜਦੋਂ ਦੂਸਰੀ ਸਾਈਡ ਤੋਂ ਪਲਟੀਆਂ ਖਾਂਦੀ ਹੋਈ ਦੂਸਰੇ ਰੋਡ ਤੇ ਆਈ ਹੈ ਤੇ ਇਸ ਸਾਈਡ ਤੋਂ ਕੋਈ ਗੱਡੀ ਸਾਹਮਣੇ ਨਹੀਂ ਆ ਰਹੀ ਸੀ, ਨਹੀਂ ਤਾਂ ਇਹ ਹੋਰ ਭਿਆਨਕ ਜਿਹੜਾ ਹਾਦਸਾ ਵਾਪਰ
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।